ਔਰ ਯਾਦ ਰੱਖਿਓ, ਜੇ ਅਸੀਂ ਘੜੀਸਣ ਤੇ ਆ ਗਏ। ਮੇਰੇ ਪ੍ਰੈਸ ਦੇ ਸਾਰੇ ਵੀਰਾਂ ਦਾ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੇ ਪਵਿੱਤਰ ਤਿਉਹਾਰ ਦੀ ਬਹੁਤ ਬਹੁਤ ਵਧਾਈ, ਲੱਖ ਲੱਖ ਵਧਾਈ। ਆਉਣ ਵਾਲੇ ਤਿਉਹਾਰਾਂ ਦੇ ਦਿਨ ਤੁਹਾਡੇ ਸਾਰਿਆਂ ਦੇ ਜੀਵਨ 'ਚ ਖੁਸ਼ੀਆਂ ਲੈ ਕੇ ਆਉਣ ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਆਪਣੇ ਪ੍ਰਦੇਸ਼ ਵਾਸੀਆਂ ਨੂੰ ਵੀ ਵਧਾਈ ਦਿੰਦਾ। ਬਿਲਕੁਲ, ਇਹ ਇਕੱਲਾ ਜ਼ੋਨ ਏ ਨਹੀਂ, ਤੁਸੀਂ ਜ਼ੋਨ ਬੀ ਚਲੇ ਜਾਓ, ਜ਼ੋਨ ਡੀ ਚਲੇ ਜਾਓ, ਜ਼ੋਨ ਸੀ ਚਲੇ ਜਾਓ। ਕਹਿੰਦੇ ਵੀ ਨੱਕ ਥੱਲੇ ਹਨੇਰਾ, ਉਹ ਦੀਵੇ ਥੱਲੇ ਹਨੇਰਾ। ਇਹਨਾਂ ਦੇ ਜਿੰਨੇ ਆਪਣੇ ਕਾਰਪੋਰੇਸ਼ਨਾਂ ਦੇ ਦਫ਼ਤਰ ਆ, ਉਹਨਾਂ ਦੇ ਬਾਹਰ ਇਨਕਰੋਚਮੈਂਟ ਹੋਈ ਹੋਈ ਹੈ। ਉੱਥੇ ਕਿਹਨਾਂ ਦੀਆਂ ਸੈਟਿੰਗਾਂ ਨੇ? ਹੋ ਸਕਦਾ ਇਹਨਾਂ ਦੀਆਂ ਅਫਸਰਾਂ ਦੀਆਂ ਆਪਣੀਆਂ ਦੁਕਾਨਦਾਰੀਆਂ ਹੋਣ, ਇਹਨਾਂ ਦਾ ਸਿੱਧਾ ਸਿੱਧਾ ਉਹਦੇ 'ਚ ਇਨਵੋਲਵਮੈਂਟ ਹੋਵੇ, ਇਹਨਾਂ ਨੂੰ ਉਹ ਨਜ਼ਰ ਨਹੀਂ ਆ ਰਹੀ। ਉੱਥੇ ਐਂਬੂਲੈਂਸ ਨਹੀਂ ਰੁਕਦੀ, ਉੱਥੇ ਟ੍ਰੈਫਿਕ ਨਹੀਂ ਜਾਮ ਹੁੰਦੀ। ਅਸੀਂ ਅਦਰ ਦਿਨਾਂ 'ਚ ਚਲੇ ਜਾਈਏ ਕਿਸੇ ਵੀ ਕੰਜਸਟਡ ਬਾਜ਼ਾਰ ਦੇ ਵਿੱਚ, ਜਿਹੜੇ ਛੋਟੇ ਬਾਜ਼ਾਰ ਨੇ ਉਹਨਾਂ 'ਚ ਗੱਡੀ ਲੈ ਕੇ ਆਪਾਂ ਬਾਕੀ ਦਿਨਾਂ 'ਚ ਵੀ ਨਹੀਂ ਵੜ ਸਕਦੇ। ਤੇ ਤਿਉਹਾਰਾਂ ਦੇ ਦਿਨ
ਇੱਕ ਅਧਿਕਾਰੀ ਵੱਲੋਂ ਕਿਹਾ ਜਾਂਦਾ, ਮੈਂ ਆ ਰਿਹਾ, ਮੈਂ ਅੱਧੇ ਘੰਟੇ ਨੂੰ ਆ ਰਿਹਾ, ਮੈਂ ਦੋ ਘੰਟੇ ਨੂੰ ਆ ਰਿਹਾ, ਕੀ ਇਹ ਵਰਡਿੰਗ ਸਹੀ ਹੈਗੀ ਹੈ?
ਇਹ ਵਰਡਿੰਗ ਨਹੀਂ ਜੀ, ਇਹ ਧਮਕੀ ਆ। ਇਹ ਦੱਸਿਆ ਜਾਂਦਾ ਵੀ ਮੈਂ ਨਾ ਆਵਾਂ, ਮੇਰੇ ਆਉਣ ਤੋਂ ਪਹਿਲਾਂ ਤੁਸੀਂ ਸਾਡੇ ਕੋਲ ਆ ਜਿਓ। ਇਹ ਬੜਾ ਸਿੱਧਾ ਸਿੱਧਾ ਸੱਦਾ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ, ਡਰਾਇਆ ਜਾਂਦਾ। ਔਰ ਮੈਂ ਫੇਰ ਇੱਕ ਵਾਰੀ ਗੱਲ ਕਹਿਣਾ ਵੀ ਤੁਸੀਂ ਇਹ ਜਿਹੜੇ ਅਫਸਰ ਸਾਹਿਬਾਨ ਪਿੱਛ ਲੱਗੂ ਬਣ ਕੇ ਕੰਮ ਕਰਦੇ ਨੇ, ਆਪਣੇ ਆਪ ਨੂੰ ਨਕੇਲ ਪਾ ਲਓ। ਔਰ ਯਾਦ ਰੱਖਿਓ, ਜੇ ਅਸੀਂ ਘੜੀਸਣ ਤੇ ਆ ਗਏ ਤਾਂ ਤੁਹਾਨੂੰ ਸਾਰਿਆਂ ਨੂੰ ਸਾਰੀ ਅਸੀਂ ਡਾਟਾ ਤਿਆਰ ਕਰ ਰਹੇ ਹਾਂ ਔਰ ਕੱਲੇ ਕੱਲੇ ਦੀ ਰਿਪੋਰਟ ਸਾਡੇ ਕੋਲ ਆ ਰਹੀ ਹੈ ਔਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਆਪਾਂ ਗੱਲ ਕਰੀਏ ਮੋਲ ਟਾਊਨ ਦੇ ਵਿੱਚ, ਮਾਰਕੀਟ ਦੇ ਵਿੱਚ ਪੰਜ ਦੁਕਾਨਾਂ ਦੀ ਮਨਜ਼ੂਰੀ ਤੇ ਛੇਵੀਂ ਦੁਕਾਨ ਉਹ ਵੀ ਖੋਲੀ ਹੈ, ਪਰ ਲੋਕ ਪਰੇਸ਼ਾਨ ਨੇ, ਕਾਰਵਾਈ ਕੋਈ ਨਹੀਂ ਹੋ ਰਹੀ, ਕਾਰਨ ਕੀ ਸਮਝਦੇ ਹੋ?
ਦੇਖੋ, ਇੱਕ ਜਗ੍ਹਾ ਦੀ ਨਹੀਂ ਗੱਲ, ਸਾਰੀ ਜਗ੍ਹਾ, ਮੈਂ ਪਾਰਟੀਕੂਲਰ ਪੂਰੇ ਸ਼ਹਿਰ ਦੀ ਗੱਲ ਕਰ ਰਿਹਾ। ਕੋਈ ਬਾਜ਼ਾਰ ਦੀ ਤੁਸੀਂ ਗੱਲ ਕਰ ਲਓ, ਕਿਤੇ ਵੀ ਹਰ ਜਗ੍ਹਾ ਤੇ ਉੱਤੇ ਇਹੀ ਪਿਕ ਐਂਡ ਚੂਜ਼ ਦੀ ਨੀਤੀ ਹੋ ਰਹੀ ਹੈ। ਅਰੇ ਜਿਹੜੇ ਕਰਨ ਦੇ ਕੰਮ ਅਸੀਂ ਉਹ ਕਰ ਨਹੀਂ ਰਹੇ। ਤਿਉਹਾਰਾਂ ਦੇ ਦਿਨਾਂ 'ਚ ਤੁਸੀਂ ਕੋਈ ਇੱਕ ਸ਼ਹਿਰ ਦਾ ਕੋਈ ਏਰੀਆ ਬੋਲੋ, ਅਸੀਂ ਉਸ ਏਰੀਆ ਦੀ ਡਿਸਕਸ ਕਰੀਏ ਬਈ ਆ ਜ਼ੋਨ ਏ, ਬੀ, ਸੀ ਜਿਹੜੇ ਦੀ ਵੀ ਉਸ ਏਰੀਏ 'ਚ ਚੱਲਦੇ ਆ, ਉੱਥੇ ਦੀ ਸੜਕਾਂ ਦਾ ਹਾਲ ਦੇਖ ਲਓ। ਅਰੇ ਵੈਸਟ ਤਾਂ ਹੁਣ ਐਡਾ ਵੱਡੀਆਂ ਗੱਲਾਂ ਕਰਕੇ ਇੱਥੋਂ ਇਲੈਕਸ਼ਨ ਜਿੱਤ ਕੇ ਗਏ ਨੇ। ਆ ਵੈਸਟ ਸਭ ਤੋਂ ਜ਼ਿਆਦਾ ਵਧੀਆ ਏਰੀਆ ਜਿੱਥੇ ਸਤਲੁਜ ਕਲੱਬ ਆ, ਉਹ ਕਲੱਬ ਰੋਡ ਦੇ ਉੱਤੇ ਤੁਸੀਂ ਉਹਦਾ ਹਾਲ ਦੇਖ ਲਓ ਰੋਡ ਦਾ, ਜਿੱਥੇ ਸਾਰਾ ਵੀ ਆਈ ਪੀ ਏਰੀਆ, ਉੱਥੇ ਲਾਈਟਾਂ ਨਹੀਂ ਜਗਦੀਆਂ, ਉੱਥੇ ਸੀਵਰੇਜ ਦੇ ਢੱਕਣ ਟੁੱਟੇ ਪਏ ਨੇ। ਸ਼ਹਿਰ ਦਾ ਵਿਕਾਸ ਵੱਲ ਤੁਹਾਡਾ ਧਿਆਨ ਹੈ ਨਹੀਂਗਾ ਤੇ ਇਹ ਸਾਰੇ ਮੁਲਾਜ਼ਮ ਇੱਧਰ ਲਗਾ ਕੇ ਉਹ ਮੁਫਤ ਦੇ ਵਿੱਚ ਦੀਵਾਲੀ ਇਕੱਠੀ ਕਰਨ ਤੇ ਲੱਗੇ ਹੋਏ ਨੇ।
ਪ੍ਰਧਾਨ ਜੀ, ਜਿਹੜੇ ਬੰਦਿਆਂ ਨਾਲ ਸੈਟਿੰਗ ਹੁੰਦੀ ਹੈ ਉਹਨਾਂ ਨੂੰ ਛੱਡਿਆ ਜਾਂਦਾ, ਉਹਨਾਂ ਨੂੰ ਮਾਫ ਕੀਤਾ ਜਾਂਦਾ, ਤੁਹਾਡੇ ਕਹਿਣ ਦਾ ਭਾਵ ਹੈ?
ਸ਼ਹਿਰ ਦੇ ਵਿੱਚ ਚੌਂਕ
ਮੈਂ ਕਹਿੰਦਾ ਜੀ ਬਿਲ ਸੈਟਿੰਗ ਹੁੰਦੀ ਵੀ ਸੈਟਿੰਗ ਸਾਰੇ ਨਾਲ ਕਰ ਰਹੇ ਆ। ਜਦੋਂ ਉਹ ਟਾਈਮ ਦੇ ਕੇ ਜਾਂਦੇ ਆ ਨਾ ਵੀ ਅਸੀਂ ਅੱਧੇ ਘੰਟੇ ਬਾਅਦ ਦੁਬਾਰਾ ਆਉਣਾ, ਤਾਂ ਉਹਦਾ ਮਤਲਬ ਆ ਵੀ ਤੁਹਾਨੂੰ ਸੱਦਾ ਦੇਣਾ ਵੀ ਆ ਜਾਓ, ਆ ਕੇ ਸਾਨੂੰ ਮਿਲ ਜਿਓ, ਨਹੀਂ ਤਾਂ ਅਸੀਂ ਦੁਬਾਰਾ ਆ ਰਹੇ ਆ।
ਪ੍ਰੂਫ ਉਜਾਗਰ ਕਰੋਗੇ ਜੀ?
ਬਿਲਕੁਲ ਕਰਾਂਗੇ। ਸਾਡੇ ਕੋਲ ਬਹੁਤ ਸਾਰੇ ਤੁਹਾਡੇ ਮਾਧਿਅਮ ਰਾਹੀਂ ਵੀ ਔਰ ਬਹੁਤ ਸਾਰੇ ਲੋਕਾਂ ਦੇ ਮਾਧਿਅਮ ਰਾਹੀਂ ਵੀ, ਇਹ ਇਕੱਲਾ ਕੱਲੀ ਕਾਰਪੋਰੇਸ਼ਨ ਦੀ ਅਲੱਗ-ਅਲੱਗ ਡਿਪਾਰਟਮੈਂਟਾਂ ਦੇ ਸਾਰਿਆਂ ਦੇ ਸਾਡੇ ਕੋਲ ਬੜੇ ਚਿੱਠੇ ਇਹੋ ਜਿਹੇ ਆ ਰਹੇ ਆ। ਬੜੀ ਜਲਦੀ ਜਦੋਂ ਮੌਕਾ ਆਇਆ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਉਜਾਗਰ ਕਰੂੰਗਾ।
ਸ਼ਹਿਰ ਦੇ ਵਿੱਚ ਚੌਂਹਠ ਚੌਂਹਠ ਬੰਦੇ ਸੀ ਵੈਂਡਰ ਜ਼ੋਨ, ਲੇਕਿਨ ਏ ਜ਼ੋਨ ਏ, ਜ਼ੋਨ ਸੀ ਤੇ ਜ਼ੋਨ ਜ਼ੋਨ ਡੀ ਦੇ ਵਿੱਚ ਹਜੇ ਤੱਕ ਚਾਂਸ ਵਾਲੇ ਕੰਪਲੀਟ ਨਹੀਂ ਹੋਇਆ, ਤਾਂ ਬਾਕੀ ਕਿੱਦਾਂ ਬਣਨਗੇ?
ਪ੍ਰਧਾਨ ਸਾਹਿਬ ਇਹੀ
ਬਈ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਚੌਂਹਠ ਬਣਨੇ ਸੀ, ਫਿਰ ਇਹਨਾਂ ਨੇ ਕਹਿੰਦਾ ਚਾਰ ਬਣਾਉਣੇ, ਅਜੇ ਤੱਕ ਚਾਰ ਹੀ ਨਹੀਂ ਕੰਪਲੀਟ ਹੋਏ, ਚੌਂਹਠ ਤਾਂ ਕਦੋਂ ਹੋਣਗੇ? ਉਹ ਸਮਾਰਟ ਸਿਟੀ ਦਾ ਜਿਹੜਾ ਪੈਸਾ ਸੀਗਾ ਪੰਦਰਾਂ ਸੋਲਾਂ ਸੌ ਕਰੋੜ ਰੁਪਈਆ, ਉਹ ਖਾਧਾ ਪੀਤਾ ਗਿਆ, ਉਹਦਾ ਇੱਟਾਂ ਲੱਗ ਗਈਆਂ, ਫਿਰ ਪੱਟੀਆਂ ਗਈਆਂ, ਉਹ ਅੱਜ ਤੱਕ ਪਤਾ ਨਹੀਂ ਕਿੱਥੇ ਗਿਆ ਪੈਸਾ, ਉਹਦੀਆਂ ਇੱਟਾਂ ਲੱਗ ਗਈਆਂ ਔਰ ਜਿਹੜੇ ਜਿਹੜੇ ਉਹ 'ਚ ਕੰਮ ਹੋਣੇ ਸੀ ਉਹ ਹੋ ਨਹੀਂ ਰਹੇ। ਔਰ ਉਹਨਾਂ ਦੇ ਵਿੱਚ ਕਰਪਸ਼ਨ ਦੇ ਵਿੱਚ ਕਿੰਨੇ ਲੋਕ ਇਹਨਾਂ ਦੇ ਅਫਸਰ ਜੇਲ੍ਹਾਂ ਵੀ ਕੱਟਿਆ।
ਪ੍ਰਧਾਨ ਸਾਹਿਬ, ਕਾਉਂਸਲਰ ਤੁਹਾਡੇ ਨਗਰ ਨਿਗਮ ਚ ਕਾਉਂਸਲਰ ਵੀ ਨੇ, ਕਾਉਂਸਲਰ ਨੇ ਕਿਉਂ ਨਹੀਂ ਵਿਰੋਧ ਕੀਤਾ?
ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਕਿਹਾ ਪਿਕ ਐਂਡ ਚੂਜ਼ ਦੀ,
ਤੁਸੀਂ ਹੁਣ ਪ੍ਰੈਸ ਕਾਨਫਰੰਸ ਕਰਕੇ ਪੱਲਾ ਝਾੜ ਲਓਗੇ ਕਿ ਤੁਹਾਡੇ ਕਾਉਂਸਲਰ ਹੁਣ ਗਰਾਊਂਡ ਤੇ?
ਦੇਖੋ, ਜਿੰਨੀ ਰਿਸਪੌਂਸਿਬਿਲਟੀ ਮੇਰੀ ਆ ਉਨੀ ਰਿਸਪੌਂਸਿਬਿਲਟੀ ਤੁਹਾਡੀ ਵੀ। ਪੱਲਾ ਕੋਈ ਨਹੀਂ ਝਾੜ ਸਕਦਾ, ਹਰੇਕ ਆਪਣਾ ਫਰਜ਼ ਨਿਭਾਊਗਾ। ਜਿੱਥੇ ਜਿੱਥੇ ਵੀ ਸਾਨੂੰ ਆਵਾਜ਼ ਪਊਗੀ ਅਸੀਂ ਉੱਥੇ ਜਾ ਕੇ ਨਾਲ ਖੜਾਂਗੇ ਉਹਨਾਂ ਦੇ। ਸਾਡਾ ਹਰੇਕ ਕਾਉਂਸਲਰ ਹਰ ਜਗ੍ਹਾ ਦੇ ਉੱਤੇ ਬਰਾਬਰ ਆਵਾਜ਼ ਚੱਕ ਰਿਹਾ, ਬਟ ਇਹਨਾਂ ਚੀਜ਼ਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਹਰ ਤੱਕ ਪਹੁੰਚਾਉਣਾ ਸਾਡਾ ਫਰਜ਼ ਆ, ਉਹ ਅਸੀਂ ਅੱਜ ਉਹ ਫਰਜ਼ ਉਹ ਅਦਾ ਕਰ ਰਹੇ।
ਪ੍ਰਧਾਨ ਜੀ, ਜਿਵੇਂ ਤੁਸੀਂ ਕਿਹਾ ਪਿਕ ਐਂਡ ਚੂਜ਼
ਦੇਖੋ, ਕਾਰਪੋਰੇਸ਼ਨ ਦੇ ਉੱਤੇ ਤਾਂ ਵੱਡੀ ਇਨਕੁਆਇਰੀ ਹੋਣੀ ਚਾਹੀਦੀ। ਕਾਰਪੋਰੇਸ਼ਨ ਮਤਲਬ ਕਰਪਸ਼ਨ। ਕਾਰਪੋਰੇਸ਼ਨ ਦੇ ਉੱਤੇ ਅਗਰ ਇਨਕੁਆਇਰੀ ਹੋ ਜਵੇ, ਜਿੱਥੇ ਯਾਰ ਫੋਰਥ ਕਲਾਸ ਕਰਮਚਾਰੀਆਂ ਦੀ ਸੈਲਰੀਆਂ ਉਹਨਾਂ ਦੇ ਨਾਂ ਤੇ ਘਪਲਾ, ਉਹਦੀ F I R, smart city ਦੇ ਪੈਸੇ ਦੀ ਐਫ ਆਈ ਆਰ। ਤੁਸੀਂ ਕੋਈ ਕੇਸ ਤਾਂ ਦੱਸੋ ਨਾ। ਆ ਚੌਥੇ ਕੁ ਦਿਨ ਪਾਸ ਕਰ ਦਿੰਦੇ ਨੇ ਅੰਡਰ ਟੇਬਲ, ਤੇ ਅਲੱਗ-ਅਲੱਗ ਜਿਹੜੇ ਅਫਸਰ ਉਹਨਾਂ ਦੇ ਅਲੱਗ-ਅਲੱਗ ਬਿਆਨ ਆਉਂਦੇ ਨੇ, ਤੇ ਉਹ ਪੈਸਾ ਕਿੱਧਰ ਕਿਵੇਂ ਵਰਤਿਆ ਜਾ ਰਿਹਾ, ਉਹਦੀ ਕਿਵੇਂ ਦੁਰਵਰਤੋਂ ਹੋ ਰਹੀ ਹੈ, ਕਿਵੇਂ ਲੁੱਟ ਮੱਚੀ ਹੋਈ ਆ, ਇਹਦੀਆਂ ਜੇ ਇਨਕੁਆਇਰੀਆਂ ਹੋਣਗੀਆਂ ਤਾਂ ਇਹ ਬੜਾ ਕੁਝ ਖੁੱਲੂਗਾ। ਔਰ ਜਿੱਦਣ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਆ ਗਈ, ਅਸੀਂ ਇਕੱਲੇ ਇਕੱਲੇ ਦੀ ਇਨਕੁਆਇਰੀ ਕਰਾ ਕੇ ਸਾਰਿਆਂ ਨੂੰ ਨੰਗੇ ਕਰਾਂਗੇ।
ਨਹੀਂ, ਹੁਣ ਇਨਕੁਆਇਰੀ ਲਈ ਤੁਸੀਂ ਮੰਗ ਕਰੋ।
ਪਾਰਟੀ ਮਾਰਕੀਟ ਦਾ ਜਿਸ ਢੰਗ ਦੇ ਨਾਲ ਲੋਕਾਂ 'ਚ ਆਵਾਜ਼ ਉੱਠੀ ਵੀ ਪਟਾਕਾ ਮਾਰਕੀਟ ਦੀ ਅਲੋਟਮੈਂਟ ਵੀ, ਉਹਦੇ ਵਿੱਚ ਵੀ ਬਹੁਤ ਵੱਡੀ ਕਰਪਸ਼ਨ ਔਰ ਪਿਕ ਐਂਡ ਚੂਜ਼ ਦੀ ਨੀਤੀ ਹੋਈ, ਲੋਕਾਂ ਨੇ ਕਿੱਡੀ ਆਵਾਜ਼ ਚੱਕੀ। ਇਹ ਹਰ ਕੰਮ ਦੇ ਵਿੱਚ ਹੀ ਅਸੀਂ ਇੱਕ ਬਣਾ ਲਿਆ ਸਿਸਟਮ ਵੀ ਅੰਦਰ ਬੈਠ ਕੇ ਅੰਡਰ ਟੇਬਲ ਜੋ ਮਰਜ਼ੀ ਕਰ ਦਈਏ ਔਰ ਲੋਕਾਂ ਦੇ ਨਾਲ ਧੱਕਾ ਕਰੀਏ। ਹਰ ਕੰਮ ਦੇ ਵਿੱਚ ਇਹੀ ਚੀਜ਼ਾਂ ਸਾਨੂੰ ਦੇਖਣ ਨੂੰ ਨਜ਼ਰ ਆ ਰਹੀਆਂ।
ਪ੍ਰਧਾਨ ਸਾਹਿਬ, ਇੱਕ ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਜਿੰਨਾ ਪ੍ਰਭਾਵਿਤ ਲੋਕਾਂ ਦੇ।
ਨਜਾਇਜ਼ ਬਿਲਡਿੰਗਾਂ ਦੇ ਨਾਮ।
ਆਪਣਾ
ਹੜ੍ਹ ਪ੍ਰਭਾਵਿਤ ਏਰੀਆ ਦੇ ਵਿੱਚ ਭਾਜਪਾ
ਹੜ੍ਹ ਪ੍ਰਭਾਵ।
ਹੜ੍ਹ ਪ੍ਰਭਾਵ।
ਉਹਨਾਂ ਦੇ ਨਾਲ।
ਦੇਖੋ, ਬੇਨਤੀ ਹੈ ਵੀ ਬੜਾ ਬੜਾ ਸੈਂਸਿਟਿਵ ਇਸ਼ੂ ਆ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਅਸੀਂ ਬੜਾ ਵੱਡੀ ਤਰਾਸਦੀ ਪੰਜਾਬ ਝੱਲ ਕੇ ਹੋ ਗਿਆ ਔਰ ਉਹਦੇ ਤੇ ਬੜੀ ਵੱਡੀ ਰਾਜਨੀਤੀ ਹੁਣ ਤੱਕ ਇਹ ਸਰਕਾਰ ਕਰਦੀ ਰਹੀ ਔਰ ਲਗਾਤਾਰ ਜੇ ਇਹਨਾਂ ਨੂੰ ਉਹਦੇ ਬਾਰੇ ਕੋਈ ਵੇਰਵਾ ਜਾਂ ਹੋਰ ਆ, ਪੰਜਾਬ ਸਰਕਾਰ ਦੇ ਅਲੱਗ-ਅਲੱਗ ਅਫਸਰ ਸਾਹਿਬਾਨ ਅਲੱਗ-ਅਲੱਗ ਵੇਰਵਾ ਦਿੰਦੇ ਰਹੇ ਆ ਇਹਨਾਂ ਦੇ ਲੀਡਰ, ਔਰ ਬੜਾ ਗੁੰਮਰਾਹ ਕੀਤਾ ਪੰਜਾਬ ਨੂੰ। ਅਸੀਂ ਹੁਣ ਤੱਕ ਦੇਖੋ ਜਿੰਨੇ ਵੀ ਕੋਈ ਪਰਿਵਾਰ ਨੇ ਐਸੇ, ਪਿਛਲੇ ਦਿਨ ਸਾਡੇ ਮੰਤਰੀ ਆ ਕੇ ਗਏ ਸ਼ਿਵਰਾਜ ਚੌਹਾਨ ਜੀ ਲੁਧਿਆਣੇ ਵੀ ਆਏ, ਉਹਨਾਂ ਨੇ ਜਿੰਨੇ ਸੈਂਤੀ ਹਜ਼ਾਰ ਤੋਂ ਜ਼ਿਆਦਾ ਲੋਕ ਪ੍ਰਭਾਵਿਤ ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਨੂੰ ਉਸੇ ਮੌਕੇ ਦੇ ਉੱਤੇ ਇੱਕ ਲੱਖ ਸੱਠ ਹਜ਼ਾਰ ਪਰ ਹਰੇਕ ਦੇ ਘਰ ਦੇ ਵਾਸਤੇ ਉਹਨੂੰ ਜਿੰਨਾ ਵੀ ਪੰਜਾਹ ਸੱਠ ਸੱਤਰ ਕਰੋੜ ਰੁਪਈਆ ਬਣਦਾ ਸੀ, ਉਹ ਸਾਰਾ ਉਸ ਵੇਲੇ ਅਨਾਉਂਸ ਕਰਕੇ ਗਏ ਆ। ਔਰ ਇਹ ਜਿੰਨਾ ਵੀ ਆ ਦੇਖੋ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਦੇ ਤੌਰ ਤੇ ਔਰ ਭਾਰਤ ਸਰਕਾਰ ਆਪਣੇ ਫਰਜ਼ ਨੂੰ ਅਦਾ ਕਰਨ ਦੇ ਲਈ ਬਿਲਕੁਲ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀ ਆ। ਹਰੇਕ ਘਰ ਦੇ ਵਿੱਚ ਉਹਦੇ ਤੱਕ ਉਹਨੂੰ ਜੋ ਬਣਦਾ ਉਹਦਾ ਮੁਆਵਜ਼ਾ ਦੇਣ ਦੇ ਲਈ ਭਾਰਤੀ ਜਨਤਾ ਪਾਰਟੀ ਦਾ ਹਰ ਵਰਕਰ ਵਚਨਬੱਧ।